ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੋਤਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ ਤੇ ਦੋ ਹੀ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਚੋਂ ਇੱਕ ਸੂਈ ਆ ਤੇ ਇੱਕ ਗੱਭਣ ਆ। ਸੂਈ ਦੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਤੇ ਬਾਕੀ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ, ਫਿਰ ਪਸ਼ੂ ਦੀ ਤਸੱਲੀ ਆਪਣੀ ਇੱਥੋਂ ਹੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ।
ਤੇ ਵੀਰ ਜੀ ਨਾਮ ਦੱਸ ਦੇ ਕਰੀ ਆਪਣਾ।
ਮੇਰਾ ਨਾਮ ਭਾਜੀ ਸੋਨੂ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਪਿੰਡ ਆਪਣਾ ਮੋਤਲਾ ਹਨਾ, ਤੇ ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਪਿੰਡ ਮੋਤਲਾ ਭਾਜੀ। ਹਾਂਜੀ ਭਾਜੀ।
ਤੇ ਕਿੰਨਾ ਕੁ ਚਿਰ ਹੋ ਗਿਆ ਤੇਰਾ ਆਪਾਂ ਨੂੰ ਕੰਮ ਕਰਦਿਆਂ ਨੂੰ?
ਭਾਜੀ ਆਪਾਂ ਨੂੰ 20 ਕੁ ਸਾਲ ਹੋ ਗਏ ਕੰਮ ਕਰਦੇ ਨੂੰ ਉੱਦਾਂ।
ਅੱਛਾ,
ਤੇ ਭਾਜੀ ਆਪਾਂ ਕਦੀ ਵੀਡੀਓ ਨਹੀਂ ਪਾਈ ਮਾਲ ਦੀ।
ਵੀਡੀਓ ਪਹਿਲੀ ਵਾਰੀ ਪਾਉਣੀ ਹੈ ਨਾ?
ਆ ਪਹਿਲੀ ਪਹਿਲ ਪਾਉਣੀ ਭਾਜੀ, ਚੱਲ ਅਸੀਂ ਵੀ ਪਾ ਕੇ ਵੇਖੀਏ, ਦੁਨੀਆਦਾਰੀ ਨਾਲ ਰਲ ਕੇ ਵੇਖੀਏ।
ਠੀਕ ਆ।
ਹਾਂਜੀ।
ਤੇ ਰੇਟ ਇਹ ਆ ਵੀ ਚਲੋ ਤੁਸੀਂ ਕਹਿੰਦੇ ਸੀ ਵੀ ਨੋਰਮਲ ਰੱਖਣੀ ਆ, ਤਾਂ ਗਾਵਾਂ ਹੀ ਆਉਂਦੀਆਂ ਆਪਣੇ ਕੋਲ ਜ਼ਿਆਦੀਆਂ ਹਨਾ?
ਹਾਂਜੀ। ਹਾਂਜੀ ਹਾਂਜੀ, ਗਾਵਾਂ ਹੀ ਆਉਂਦੀਆਂ ਭਾਜੀ, ਚੰਗਾ ਮਾਲ ਆਉਂਦਾ ਭਾਜੀ, ਚੰਗਾ ਹੀ ਲਿਆ ਕੇ ਵੇਚੀਦਾ।
ਠੀਕ, ਅੱਛਾ, ਠੀਕ ਆ।
ਹਾਂਜੀ।
ਇਹ ਆ ਵੀ ਚਲੋ ਹਲੇ ਵੀਡੀਓ ਤਰ੍ਹਾਂ ਪਹਿਲੀ ਵਾਰੀ ਪਾਉਣ ਲੱਗੇ, ਕੰਮ ਉਤਰਾ ਪੁਰਾਣਾ ਹੋ ਗਿਆ ਕਰਦਿਆਂ ਨੂੰ।
ਹਾਂ, ਪਹਿਲੀ ਪਹਿਲ ਭਾਜੀ। ਹਾਂਜੀ, ਕੰਮ ਪੁਰਾਣਾ ਹੋ ਗਿਆ ਭਾਜੀ।
ਠੀਕ ਆ।
ਹਾਂਜੀ।
ਤੇ ਪਾਣੀ ਪੂਣੀ ਤੁਹਾਡੇ ਲਾਗੇ ਬੰਨੇ ਜ਼ਿਆਦਾ ਵਾਹਵਾ ਆਇਆ ਹੈ ਨਾ?
ਬਹੁਤ ਪਾਣੀ ਭਾਜੀ ਮਾਰ ਵੱਜੀ ਆ ਤੇ।
ਹਜੇ ਵੀ ਨਹੀਂ ਸੁੱਕਾ ਨਾ?
ਨਾ ਨਾ ਜੀ, ਅੱਜ ਤੇ ਪੱਠੇ ਦੱਥੇ ਤੇ ਵੀ ਔਖੇ ਆ ਤੇ।
ਹਜੇ ਇੱਕ ਵਾਰੀ ਤੁਹਾਨੂੰ ਦਿਖਾਉਂਦੇ ਆ। ਆਹ ਦੇਖ ਸਕਦੇ ਆ, ਘਰ ਦੇ ਨਾਲ ਨਾਲ ਜਿਹੜੀਆਂ ਪੈਲੀਆਂ ਵਾ, ਪਾਣੀ ਹੱਲੇ ਵੀ ਜਿਹੜਾ ਖਲੋਤਾ ਵਾ, ਘੇਰੇ ਘੇਰੇ ਪਾਣੀ ਹਜੇ ਹੈਗਾ ਵਾ ਜਿਹੜਾ ਕਈਆਂ 'ਚ ਚਲੋ ਆ ਥੋੜਾ ਸੁੱਕ ਗਿਆ ਵਾ ਤੇ ਕਈਆਂ 'ਚ ਫੁੱਟ ਫੁੱਟ, ਡੇਢ ਡੇਢ ਫੁੱਟ ਹਜੇ ਵੀ ਪਾਣੀ ਹੈਗਾ। ਇਹ ਪੱਠੇ ਪੁੱਠਿਆਂ ਦਾ, ਕਣਕਾਂ ਕੁਣਕਾਂ ਦਾ ਕੰਮ ਕਈਆਂ ਜਗ੍ਹਾ ਤੇ ਹਜੇ ਮੁਸ਼ਕਲ ਹੀ ਆ। ਇਹ ਆ ਵੀ ਪੂਰਾ ਪਾਣੀ ਸੁੱਕਾ ਨਹੀਂ ਆ ਹੱਲੇ ਉਸ ਤਰ੍ਹਾਂ। ਇਹ ਆ ਵੀ ਜਿਹੜੀਆਂ ਇੱਧਰਲੇ ਏਰੀਏ 'ਚੋਂ ਗਾਵਾਂ ਜਾਊਗੀਆਂ ਤੇ ਉਹ ਜਾ ਕੇ ਦੁੱਧੋਂ ਵਧਣੀਆਂ ਹੀ ਆ, ਸਾਂਭ ਵਾਲੀ ਜਗ੍ਹਾ ਤੇ ਕਿਤੇ ਚੱਲ ਜਾਣ।
ਹਾਂਜੀ ਭਾਜੀ, ਵਧਣਗੀਆਂ। ਹਾਂਜੀ ਹਾਂਜੀ।
ਜਿਹੜੇ ਹਿਸਾਬ ਨਾਲ ਜੇ ਕੋਈ ਕਈ ਕਈ ਏਰੀਆ 'ਚ ਅਜੇ ਬਿਲਕੁਲ ਹਜੇ ਵੀ ਕੰਮ ਉਹੋ ਜਿਹਾ ਹੀ ਆ ਹੱਲੇ।
ਹਾਂਜੀ ਹਾਂਜੀ।
ਤੇ ਸ਼ੁਰੂਆਤ ਆ ਸੂਈ ਤੋਂ ਕਰ ਲਈਏ।
ਹਾਂਜੀ ਭਾਜੀ, ਇਹ ਤੋਂ ਬਾਅਦ
ਕਿੰਨਾ ਚਿਰ ਹੋ ਗਿਆ ਵੀਰ ਜੀ ਨੂੰ ਸੂਈ ਨੂੰ?
ਅੱਜ ਭਾਜੀ ਇਹਨੂੰ ਚੌਥਾ ਡੰਗ ਹੋ ਗਿਆ ਸੂਈ ਨੂੰ।
ਚੌਥਾ ਡੰਗ ਹੋ ਗਿਆ।
ਹਾਂਜੀ, ਨਾਲ ਹੀ ਆ ਭਾਜੀ।
ਨਾੜੂ ਜਿਹੜਾ ਬੱਚੇ ਦਾ ਨਾਲ ਹੀ ਆ ਹਨਾ? ਉਹ ਦੇਖ ਸਕਦੇ ਨਾੜੂ ਜਿਹੜਾ ਤੇਰਾ ਨਾਲ ਹੀ ਆ। ਮਗਰ ਕੀ ਜੇ ਇਹਦੇ?
ਮਗਰ ਵੱਛੀ ਜੋ ਭਾਜੀ।
ਮਗਰ ਵੱਛੀ ਆ।
ਹਾਂਜੀ
ਵੱਛੀ ਬੜੀ ਖੂਬਸੂਰਤ ਆ। ਵੱਛੀ ਮਗਰ ਚੰਗੇ ਟੀਕੇ ਦੀ ਆ, ਬੱਚਾ ਕਾਫੀ ਪਿਆਰਾ ਆ ਜਿਹੜਾ ਇਹਦੇ ਮਗਰ।
ਹਾਂਜੀ।
ਤੇ ਕਿੰਨਾ ਕਰ ਗਏ ਜਿਹਦੇ ਬੋਲਾ ਹੀ ਆ ਕਿ ਇੱਕ ਹਿਸਾਬ ਦਾ?
ਇਹਦੇ ਭਾਜੀ 12 ਕੁ ਲੀਟਰ ਦੀ ਜਿਹੜੀ ਚਵਾਈ ਬੋਲੇ ਦੀ ਆ।
ਅੱਛਾ, 12 ਲੀਟਰ ਤੇ ਚੱਲਣ ਦੀ ਆ ਹੁਣ।
ਹਾਂਜੀ ਹਾਂਜੀ।
ਕਿੰਨਾ ਕਰੀ ਜਾਊਗੀ ਦੁੱਧ ਦੇ?
ਇਹ ਭਾਜੀ 15-16 ਲੀਟਰ ਮਾਰਨਾ ਹੀ ਪਾ ਦੂਗੀ ਦੁੱਧ।
ਅੱਛਾ, 1500 ਲੀਟਰ ਕਰੀ ਜਾਊਗੀ।
ਹਾਂਜੀ।
ਖੋਲੋ ਫਿਰ ਤੋਰ ਦਈਏ ਇੱਕ ਵਾਰੀ ਇਹਨੂੰ। ਬਾਕੀ ਥਣ ਵੀ ਕਾਫੀ ਪਿਆਰਾ ਲੱਗਾ ਇਹਦੇ ਕੋਲ। ਆਹ ਦੇਖ ਸਕਦੇ ਜੀ, ਇੱਕੋ ਜਿਹੇ ਗੈਪ ਤੇ ਇੱਕੋ ਜਿਹੇ ਥਣ ਆ ਜਿਹੜਾ ਮਿਲਕ ਮੇਨ ਵੀ ਦੇਖ ਸਕਦੇ ਚੰਗੀ ਲੱਗੀ ਹੈ। ਬਾਕੀ ਮਗਰ ਵੱਛੀ ਸਾਂਭਣ ਵਾਲੀ ਆ, ਕੋਈ ਵੀਰ ਵੱਛੀ ਵੀ ਸਾਂਭਣ ਵਾਲਾ ਕੋਈ ਵੀਰ ਖੜੇ। ਲੈ ਜਾਓ ਉੱਥੋਂ ਘੁਮਾ ਦਿਓ। ਦੁੱਧ 15-16 ਲੀਟਰ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਭਰੀ ਜਾਊਗੀ।
ਬਾਕੀ ਉਸ ਤਰ੍ਹਾਂ ਥੱਲਿਓਂ ਚੰਗੀ ਹੈ, ਦੁੱਧ ਵਾਲਾ ਹਵਾਨਾ ਆ। ਠੀਕ ਆ। ਤੇ ਮੁੱਲ ਫਿਰ ਵੀਰ ਜੀ ਇਹਦਾ ਕਿੰਨਾ ਕੁ ਰੱਖਣਾ ਆਪਾਂ ਦੇਣ ਲੈਣ ਵਾਲੇ?
ਇਹਦਾ ਮੁੱਲ ਜਿਹੜਾ ਹਾਂ ਨਾ ਹੀ ਭਾਜੀ 45,000 ਦੀ ਦੇ ਦੇਣੀ ਆਪਾਂ।
ਯੈਸ ਨੋ ਹੀ ਹੈਗੇ।
ਹਾਂਜੀ, ਯੈਸ ਨੋ ਹੀ ਭਾਜੀ।
ਚਲੋ ਥੋੜਾ ਪਤਾ ਮਾਨਤਨ ਮੁੱਲ ਥੋੜਾ ਪਤਾ, ਪਹਿਲੀ ਵੀਡੀਓ ਆ, ਚਲੋ ਕਿਸੇ ਨੂੰ ਮੋੜਿਓ ਨਾ।
ਆ ਚਲੋ ਮੌਕੇ ਤੇ ਭਾਜੀ ਕਰ ਲਾਂਗੇ ਥੋੜਾ ਬਹੁਤਾ, ਕੋਈ ਗੱਲ ਨਹੀਂ। ਹਾਂਜੀ ਹਾਂਜੀ ਹਾਂਜੀ
ਠੀਕ ਆ। ਤੇ ਹੁਣ ਆਹ ਗੱਭਣ ਆ ਗਈ ਆਪਣੇ ਕੋਲ।
ਹਾਂਜੀ ਭਾਜੀ।
ਤੇ ਥਣ ਇਹਦੇ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਜਿਹੜਾ ਇਹਦਾ ਚੰਗਾ ਆ।
ਪਹਿਲਣ ਵੱਛੀ ਹੈ ਭਾਜੀ।
ਇਹਨੇ ਕਿੰਨਵਾਂ ਸੂਆ ਸੂਣਾ ਜੀ ਵੀਰ ਜੀ?
ਇਹ ਭਾਜੀ ਪਹਿਲਣ ਸੂਣੀ ਹੈ ਜੀ।
ਅੱਛਾ, ਪਹਿਲਾ ਸੂਆ ਇਹਨੇ ਸੂਣਾ।
ਹਾਂ, ਪਹਿਲਣ ਸੂਣੀ ਹੈ।
ਤੇ ਕਿੰਨਾ ਕੁ ਦੁੱਧ ਭਰੀ ਜਾਊਗੀ?
ਇਹ ਭਾਜੀ 16-17 ਲੀਟਰ ਮਾਰਨੇ ਭਰ ਦੂ ਭਾਈ।
ਅੱਛਾ, 16-17 ਲੀਟਰ ਭਰੀ ਜਾਊਗੀ। ਖੋਲੋ ਹਾਂ, ਖੋਲੋ ਹਾਂ, ਤੋਰ ਦਈਏ।
ਹਾਂਜੀ, ਪੰਜਾਬ ਜਰਸੀ ਜੀ ਭਾਜੀ।
ਕੰਧ ਵੀ ਜ਼ਿਆਦਾ ਉਦੋਂ ਪਾਣੀ 'ਚ ਜਿਹੜੀ ਡਿੱਗ ਗਈ ਆ ਜਾਂਦੀ।
ਚੰਗੀ ਕਰਤੂਤ ਦੀ ਭਾਜੀ ਬੱਚੀ।
ਬਾਕੀ ਇਹ ਆ ਵੀ ਕਹਿਣ ਦਾ ਭਾਵ ਇਹ ਆ ਵੀ ਜਿਹੜੇ ਇੱਧਰਲੇ ਏਰੀਆ 'ਚ ਪਸ਼ੂ ਜਾਊਗਾ, ਜਾ ਕੇ ਹੁਣ ਵਧਣੇ ਹੀ ਆ। ਕਰੀ ਇਹਨਾਂ ਨੂੰ ਮਾਰ ਜਿਹੜੀ ਇੱਕ ਵਾਰੀ ਵੱਜ ਗਈ ਜਿਹੜੀ ਵੱਜਣੀ ਸੀ। ਤੇ ਬਾਕੀ ਥੱਲਿਓਂ ਚੰਗੀ ਭਰਨ ਦੀ ਆ। ਢਿੱਲਾਂ ਢੁੱਲਾਂ ਹਵਾਨੇ 'ਚ ਕਾਫੀ ਅਜੇ ਚੰਗੀ ਭਰ ਜੂਗੀ ਸੂਣ ਤੱਕ, ਦਿਨ ਅਜੇ ਖੜਦੀ ਆ। ਤੇ ਹੈਗੀ ਵੀ ਜਰਸੀ ਕ੍ਰੋਸ 'ਚ ਆ। ਤੇ ਕਿੰਨਾ ਕੁ ਫਿਰ ਵੀਰ ਜੀ ਇਹਦਾ ਰੱਖਣਾ ਆਪਾਂ ਮੁੱਲ?
ਇਹਦਾ ਭਾਜੀ ਹਾਂ ਨਾ ਜਿਹੜਾ 50,000 ਦਾ।
ਅੱਛਾ, ਚਲੋ ਬਾਕੀ ਉਨੀ ਇੱਕੀ ਮਾਨਤਾਨ ਮੌਕੇ ਤੇ ਕਰ ਦੋਗੇ, ਕੋਈ ਫੋਨ ਲਾਊਗਾ ਤੇ ਮਾਨਤਾਨ ਹੋ ਜਾਊਗਾ ਹਨਾ।
ਹਾਂਜੀ। ਆਹ ਕੋਈ ਗੱਲ ਨਹੀਂ ਭਾਜੀ, ਕਰਾਂਗੇ ਮਾਨਤਾਨ, ਇਹ ਨਹੀਂ ਚੀਜ਼। ਠੀਕ ਹੈ ਭਾਜੀ।
ਤੇ ਥਣ ਦੇ ਇੱਕ ਵਾਰੀ ਫਿਰ ਤੋਂ ਦੇਖ ਸਕਦੇ ਜੀ। ਬਾਕੀ ਅਜੇ ਭਲਾ ਭੁਲਾ ਚਲੋ ਹਵਾਨੇ ਤੇ ਪੈਣ ਦੀਆਂ ਵਾ। ਤੇ ਇੱਕ ਵਾਰੀ ਪਿੱਛੇ ਵੀ ਤੁਹਾਨੂੰ ਦਿਖਾ ਦਈਏ। ਬਾਕੀ ਇਹ ਆ ਵੀ ਗੱਭਣ ਆਪਣੀ ਪਾਸ ਕਰਕੇ ਖੜੋ ਤੇ ਸੂਈ ਤੇ ਆਪਣੀ ਦੋ ਟਾਈਮ ਚਵਾਈ ਕਰਕੇ ਤੇ ਤਸੱਲੀ ਕਰਕੇ ਖੜੋ ਜੀ।